ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫੇਰ ਇੱਕ ਚੰਗੀ ਵੀਡੀਓ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਅੱਜ ਦੀ ਇਸ ਚੰਗੀ ਵੀਡੀਓ ਦੇ ਵਿੱਚ ਅਸੀਂ ਇੱਕ ਚੰਗੇ ਟੌਪਿਕ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਇੱਕ ਚੰਗੇ ਵਕੀਲ ਦੀ ਚੋਣ ਕਰਨ ਦੇ ਨਾਲ ਸੰਬੰਧਿਤ ਹੈ। ਚੰਗੇ ਵਕੀਲ ਦੀ ਚੋਣ ਦਾ ਮਤਲਬ ਤੁਹਾਡੇ ਚੰਗੇ ਭਵਿੱਖ ਦੀ ਚੋਣ। ਇੱਕ ਚੰਗਾ ਵਕੀਲ, ਇੱਕ ਸਹੀ ਵਕੀਲ ਤੁਹਾਡੀ ਕਿਸਮਤ ਬਦਲ ਸਕਦਾ ਹੈ, ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ ਅਤੇ ਇੱਕ ਗਲਤ ਵਕੀਲ ਤੁਹਾਡੀ ਜ਼ਿੰਦਗੀ ਨੂੰ ਉਲਝਾ ਸਕਦਾ ਹੈ। ਪਰ ਸਵਾਲ ਇਹ ਹੈ ਕਿ ਇੱਕ ਚੰਗਾ ਵਕੀਲ ਚੁਣਿਆ ਕਿਵੇਂ ਜਾਵੇ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਲਗਭਗ ਤੀਹ ਕੁ ਟਿਪਸ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰੈਕਟੀਕਲ ਟਿਪਸ ਨੇ, ਰੀਅਲ ਲਾਈਫ ਪੁਆਇੰਟਸ ਨੇ, ਚੰਗੀਆਂ ਗੱਲਾਂ ਨੇ। ਉਹ ਟਿਪਸ ਜਿਹੜੇ ਹਰ ਕਿਸੇ ਨੂੰ ਵਕੀਲ ਚੁਣਨ ਤੋਂ ਪਹਿਲਾਂ ਜ਼ਰੂਰ ਹੀ ਜਾਣਨੇ ਚਾਹੀਦੇ ਨੇ, ਜਿਨ੍ਹਾਂ ਨੂੰ ਜਾਣ ਕੇ ਤੁਸੀਂ ਕਦੇ ਵੀ ਗਲਤ ਵਕੀਲ ਦੀ ਚੋਣ ਨਹੀਂ ਕਰੋਗੇ। ਇੱਕ ਚੰਗੇ ਵਕੀਲ ਦੀ ਚੋਣ ਦੇ ਲਈ ਸਾਨੂੰ ਆਫਲਾਈਨ ਅਤੇ ਔਨਲਾਈਨ ਦੋਨੋਂ ਹੀ ਤਰੀਕੇ ਅਪਣਾਉਣੇ ਪੈਣਗੇ। ਕੋਈ ਸ਼ੱਕ ਨਹੀਂ ਕਿ ਸਾਰੇ ਹੀ ਵਕੀਲ ਕਾਲਾ ਕੋਟ ਪਾਉਂਦੇ ਨੇ, ਪਰ ਜੇ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਵੇਖੀਏ, ਉਹਨਾਂ ਦੇ ਕੰਮ ਦੇ ਹਿਸਾਬ ਦੇ ਨਾਲ, ਉਹਨਾਂ ਦੇ ਤਜਰਬੇ ਦੇ ਹਿਸਾਬ ਦੇ ਨਾਲ, ਤਾਂ ਸਾਰੇ ਹੀ ਰੰਗ ਬਰੰਗੇ ਨੇ। ਅਸੀਂ ਬਿਨਾਂ ਕਿਸੇ ਦੇਰੀ ਤੋਂ ਜਿਹੜੇ ਸਾਡੇ ਕੋਲੇ ਟਿਪਸ ਨੇ, ਪੁਆਇੰਟਸ ਨੇ, ਉਹਨਾਂ 'ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਸਾਡੇ ਕੋਲੇ ਪਹਿਲਾ ਪੁਆਇੰਟ ਹੈ ਕਿ ਜੇ ਤੁਸੀਂ ਕਦੇ ਵੀ ਕਿਸੇ ਵੀ ਕੋਰਟ ਦੇ ਵਿੱਚ ਆਪਣਾ ਕੇਸ ਦਾਇਰ ਕਰਨਾ ਹੈ, ਆਪਣਾ ਕੋਈ ਵਕੀਲ ਹਾਇਰ ਕਰਨਾ ਹੈ, ਤਾਂ ਤੁਸੀਂ ਪਹਿਲਾਂ ਦੇਖਣਾ ਹੈ ਕਿ ਤੁਹਾਡਾ ਜਿਹੜਾ ਕੇਸ ਹੈ ਉਹ ਕਿਸ ਕਿਸਮ ਦਾ ਹੈ, ਕਿਸ ਨੇਚਰ ਦਾ ਹੈ। ਜਿਵੇਂ ਕਿ ਅਸੀਂ ਕਹਿੰਦੇ ਹਾਂ ਕਿ criminal case, civil case, civil suit ਹੁੰਦੇ ਨੇ ਜਿਹੜੇ। ਪਹਿਲਾਂ ਤੁਸੀਂ ਇਹ ਦੇਖਣਾ ਕਿ ਤੁਹਾਡਾ ਕੇਸ ਕਿਹੜੀ ਸ਼੍ਰੇਣੀ 'ਚ ਆਉਂਦਾ ਹੈ, ਕ੍ਰਿਮੀਨਲ ਹੈ ਜਾਂ ਸਿਵਲ ਹੈ। ਜੇ ਕ੍ਰਿਮੀਨਲ ਹੈ, ਫਿਰ ਇਹ ਵੀ ਦੇਖਣਾ ਹੈ ਕਿ ਕੋਈ ਚੈੱਕ ਬਾਊਂਸ ਦੇ ਨਾਲ ਸੰਬੰਧਿਤ ਹੈ ਜਾਂ ਕੋਈ ਐਨ ਡੀ ਪੀ ਐਸ ਵਾਲਾ ਪਰਚਾ ਹੈ ਜਾਂ ਕੋਈ ਲੜਾਈ ਝਗੜੇ ਦਾ ਕੇਸ ਹੈ ਜਾਂ ਕੋਈ ਰੇਪ ਦਾ ਕੇਸ ਹੈ, ਕੀ ਹੈ, ਅਤੇ ਬੇਲ ਹੈ ਜਾਂ ਕੀ ਹੈ। ਅਤੇ ਜੇ ਕੋਈ ਸਿਵਲ ਸੂਟ ਹੈ ਤਾਂ ਕੋਈ ਫੈਮਿਲੀ ਡਿਸਪਿਊਟ ਹੈ ਜਾਂ ਕੋਈ ਪ੍ਰੋਪਰਟੀ ਦਾ ਕੇਸ ਹੈ ਜਾਂ ਕੋਈ ਸਰਵਿਸ ਮੈਟਰ ਹੈ, ਕੀ ਹੈ, ਕੋਈ ਟੈਕਸ ਦਾ ਹੈ ਜਾਂ ਕੀ ਹੈ। ਜਿਹੜਾ ਵਕੀਲ ਉਸੇ ਕਿਸਮ ਦੇ ਕੇਸ ਡੀਲ ਕਰਦਾ ਹੋਵੇ, ਫਿਰ ਉਹੀ ਵਕੀਲ ਵਧੀਆ ਰਹਿੰਦਾ। ਫਿਰ ਤੁਸੀਂ ਉਸੇ ਕਿਸਮ ਦਾ ਵਕੀਲ ਕਰੋ। ਅਤੇ ਤੁਸੀਂ ਕਿਵੇਂ ਵਕੀਲ ਲੱਭਣਾ, ਕੀ ਕਰਨਾ, ਅੱਗੇ ਅਸੀਂ ਹੋਰ ਵੀਡੀਓ ਦੇ ਵਿੱਚ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੁੜੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਅਤੇ ਨਾਲ ਤੁਸੀਂ ਫਿਰ ਇਹ ਵੀ ਦੇਖਣਾ ਹੈ ਕਿ ਕਿਹੜੀ ਕੋਰਟ ਦਾ ਕੇਸ ਹੈ, ਜਿਵੇਂ ਕੋਈ trial court, lower court, district court, high court, supreme court ਜਾਂ ਕੋਈ ਟ੍ਰਿਬਿਊਨਲ ਹੈ, ਕੀ ਹੈ, ਕਿਉਂਕਿ ਹਰ ਇੱਕ ਕੋਰਟ ਦਾ ਜਿਹੜਾ ਮਾਹੌਲ ਹੈ ਉਹ ਵੱਖਰਾ ਹੁੰਦਾ ਹੈ। ਜੇ ਕੇਸ High Court ਦਾ ਤਾਂ High Court ਦਾ ਵਕੀਲ ਦੇਖੋ, ਜੇ Supreme Court ਦਾ ਤਾਂ Supreme Court ਦਾ ਵਕੀਲ ਦੇਖੋ। ਜਿਹੜਾ ਰੈਗੂਲਰ ਉੱਥੇ ਹੀ ਪ੍ਰੈਕਟਿਸ ਕਰਦਾ ਹੋਵੇ, ਫਿਰ ਉਹੀ ਵਕੀਲ ਠੀਕ ਰਹਿੰਦਾ ਹੈਗਾ।
ਅਤੇ ਇੱਕ ਗੱਲ ਹੋਰ ਜਿਹੜਾ ਬਹੁਤ ਹੀ ਇੰਪੋਰਟੈਂਟ ਪੁਆਇੰਟ ਹੈ, ਕਈ ਵਕੀਲ ਕਹਿ ਦਿੰਦੇ ਨੇ, ਹੰਡਰਡ ਪਰਸੈਂਟ ਗਰੰਟੀ ਦੇ ਦਿੰਦੇ ਨੇ ਕਿ ਹੰਡਰਡ ਪਰਸੈਂਟ ਕੇਸ ਜਿੱਤ ਕੇ ਦੇਵਾਂਗੇ। ਇਹ ਜਿਹੜੇ ਹੰਡਰਡ ਪਰਸੈਂਟ ਜਿੱਤ ਵਾਲੇ ਵਕੀਲ ਨੇ, ਇਹਨਾਂ ਤੋਂ ਜ਼ਰੂਰ ਬਚਣਾ ਹੈ। ਗਲਤ ਜਿਹੜਾ ਇੱਕ ਚੰਗਾ ਵਕੀਲ ਹੈ, ਉਹ ਗਲਤ ਉਮੀਦਾਂ ਨਹੀਂ ਦਿੰਦਾ, ਝੂਠ ਨਹੀਂ ਬੋਲਦਾ। ਜੇ ਕੋਈ ਰਿਸਕ ਹੈ ਤਾਂ ਸਹੀ ਰਿਸਕ ਵੀ ਦੱਸੂਗਾ, ਮੌਕਾ ਵੀ ਦੱਸੂਗਾ, ਉਹਦਾ ਹੱਲ ਵੀ ਦੱਸੂਗਾ। ਜਿਹੜਾ ਵਕੀਲ ਸਿਰਫ ਪੈਸੇ ਲਈ ਝੂਠੇ ਵਾਅਦੇ ਕਰਦਾ ਹੈ, ਉਹ ਖਤਰਨਾਕ ਹੁੰਦਾ ਹੈ। ਬਹੁਤ ਸਾਰੇ ਵਕੀਲ ਇਸ ਤਰ੍ਹਾਂ ਵੀ ਕਰਦੇ ਨੇ। ਜੇ ਕੋਈ ਵਕੀਲ ਇਹ ਕਹੇ ਕਿ ਹੰਡਰਡ ਪਰਸੈਂਟ ਗਰੰਟੀ ਹੈ, ਤਾਂ ਫਿਰ ਸਮਝ ਲਓ ਕਿ ਗੜਬੜ ਹੈ। ਅਤੇ ਜਿਹੜੇ ਲਾਇਰਸ ਹੁੰਦੇ ਨੇ, ਵਕੀਲ ਹੁੰਦੇ ਨੇ, ਐਡਵੋਕੇਟਸ ਹੁੰਦੇ ਨੇ, ਉਹ ਹੋਪ ਦੀ ਫੈਕਟਰੀ ਹੈ। ਆਸ ਉਮੀਦ ਹੁੰਦੀ ਹੈ ਵਿਅਕਤੀ ਨੂੰ, ਕਲਾਇੰਟ ਨੂੰ, ਕਿ ਸਾਨੂੰ ਰਿਲੀਫ ਮਿਲੂਗਾ। ਕਾਨੂੰਨ ਵਿੱਚ ਕੋਈ ਵੀ ਗਰੰਟੀ ਨਹੀਂ, ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ। ਗਰੰਟੀ ਸਿਰਫ ਮਿਹਨਤ ਦੀ ਹੁੰਦੀ ਹੈ, ਤਜਰਬੇ ਦੀ ਹੁੰਦੀ ਹੈ। ਸੱਚ ਬੋਲਣ ਵਾਲਾ ਜਿਹੜਾ ਵਕੀਲ ਹੁੰਦਾ ਹੈ, ਉਹ ਹੀ ਸਭ ਤੋਂ ਵਧੀਆ ਵਕੀਲ ਹੁੰਦਾ ਹੈ। ਇਸੇ ਕਰਕੇ ਝੂਠੇ ਵਕੀਲਾਂ ਤੋਂ, ਪੈਸੇ ਦੇ ਜਿਹੜੇ ਲਾਲਚੀ ਵਕੀਲ ਨੇ ਜ਼ਿਆਦਾ, ਉਹਨਾਂ ਤੋਂ ਬਚਣਾ ਹੈ। ਅਤੇ ਇੱਕ ਜਿਹੜਾ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਜਿਹੜਾ, ਜ਼ਰੂਰ ਸੁਣ ਲਿਓ ਧਿਆਨ ਨਾਲ, ਕਿ ਜੇ ਤੁਸੀਂ ਵਕੀਲ ਹਾਇਰ ਕਰਨਾ ਹੈ ਤਾਂ ਜਿਹੜੀ ਤੁਸੀਂ ਪਹਿਲੀ ਮੀਟਿੰਗ ਕਰਨੀ ਹੈ, ਜਦੋਂ ਵਕੀਲ ਨੂੰ ਮਿਲਣਾ ਹੈ, ਤਾਂ ਫਿਰ ਕੋਰਟ ਦੇ ਟਾਈਮ 'ਚ ਹੀ ਮਿਲਣਾ ਹੈ, ਕੋਰਟ ਦੇ ਵਿੱਚ ਜਾ ਕੇ। ਉਸ ਦੇ ਫਾਇਦੇ ਬਹੁਤ ਨੇ। ਕੋਰਟ ਦੇ ਵਿੱਚ ਜਦੋਂ ਤੁਸੀਂ ਜਾਓਗੇ, ਵਿਜ਼ਿਟ ਕਰੋਗੇ, ਤਾਂ ਜਦੋਂ ਤੁਸੀਂ ਉਸ ਦੇ ਆਫਿਸ ਦੇ ਵਿੱਚ, ਚੈਂਬਰ ਦੇ ਵਿੱਚ ਜਾ ਕੇ ਬੈਠੋਗੇ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਵਕੀਲ ਕਿੰਨਾ ਕੁ ਬਿਜੀ ਹੈ, ਕਿੰਨੇ ਕੁ ਉਹਦੇ ਕੋਲੇ ਕੇਸ ਨੇ, ਕਿੰਨੇ ਕੁ ਉਹਦੇ ਕੋਲੇ ਕਲਾਇੰਟ ਆਉਂਦੇ ਨੇ, ਕਲਾਇੰਟਾਂ ਦੇ ਨਾਲ ਉਹ ਕਿਵੇਂ ਗੱਲਬਾਤ ਕਰਦਾ ਹੈ, ਕਿਵੇਂ ਡੀਲ ਕਰਦਾ ਹੈ, ਕਿੰਨੇ ਉਹਦੇ ਜੂਨੀਅਰ ਨੇ, ਕਿੰਨੇ ਉਹਦੇ ਮੁਨਸੀ ਨੇ, ਕਿੰਨੀਆਂ ਕੁ ਉਹਦੇ ਕੋਲੇ ਫਾਈਲਾਂ ਨੇ, ਹੋਰ ਸਾਰਾ ਕੁਛ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕਿੰਨਾ ਕੁ ਉਹਨੂੰ ਤਜਰਬਾ ਹੈ, ਕਿੰਨੇ ਕੁ ਕੇਸ ਨੇ। ਅਤੇ ਇਸ ਤੋਂ ਇਲਾਵਾ ਤੁਸੀਂ ਜਦੋਂ ਉਹ ਕੋਰਟ ਦੇ ਵਿੱਚ ਕੇਸ ਕਰਨ ਜਾਂਦਾ ਹੈ, ਕੋਈ ਆਰਗੂਮੈਂਟ ਕਰਨ ਜਾਂਦਾ ਹੈ, ਬਹਿਸ ਵਗੈਰਾ ਜਾਂ ਕੋਈ ਗਵਾਹੀ ਕਰਾਉਣ ਜਾਂਦਾ ਹੈ, ਕ੍ਰੋਸ ਕਰਦਾ ਹੈ, ਤਾਂ ਉਸ ਟਾਈਮ 'ਤੇ ਵੀ ਤੁਸੀਂ ਕੋਰਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਵਕੀਲ ਕਿਵੇਂ ਬਹਿਸ ਕਰ ਰਿਹਾ ਹੈ, ਕਿੰਨਾ ਕੁ ਉਹ ਕੌਨਫੀਡੈਂਟ ਹੈ, ਹੌਸਲੇ ਵਾਲਾ ਹੈ, ਕਿਵੇਂ ਬੋਲਦਾ ਹੈ, ਜੱਜ ਨੂੰ ਕਨਵਿੰਸ ਕਰ ਸਕਦਾ ਹੈ ਜਾਂ ਨਹੀਂ, ਕਿਵੇਂ ਕ੍ਰੋਸ ਕਰ ਰਿਹਾ ਹੈ। ਇਸ ਤਰ੍ਹਾਂ ਦਾ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੇ ਤੁਸੀਂ ਕੋਰਟ ਦੇ ਟਾਈਮ ਦੇ ਵਿੱਚ ਵਕੀਲ ਨੂੰ ਮਿਲੋਗੇ ਕਿ ਕਿੰਨਾ ਕੁ ਬਿਜੀ ਹੈ, ਕਿੰਨੇ ਕੁ ਕੇਸ ਨੇ, ਕਿਵੇਂ ਦਾ, ਹੋਰ ਬਥੇਰਾ ਕੁਛ। ਵਕੀਲ ਤੁਹਾਡੀ ਗੱਲ ਨੂੰ ਧਿਆਨ ਨਾਲ ਸੁਣਦਾ ਹੈ ਕਿ ਨਹੀਂ, ਇਹ ਵੀ ਮੈਟਰ ਕਰਦੀ ਹੈ। ਉਹ ਕੋਈ ਠੋਸ ਲੀਗਲ ਪਲਾਨ ਦੱਸਦਾ ਜਾਂ ਨਹੀਂ, ਇਹ ਵੀ ਮੈਟਰ ਕਰਦਾ ਹੈ। ਉਹ ਤੁਹਾਡੀ ਸਮੱਸਿਆ ਨੂੰ ਗੰਭੀਰਤਾ ਦੇ ਨਾਲ ਲੈ ਰਿਹਾ ਜਾਂ ਨਹੀਂ, ਇਹ ਵੀ ਮੈਟਰ ਕਰਦਾ ਹੈ। ਹੋਰ ਬਹੁਤ ਸਾਰੀਆਂ ਗੱਲਾਂ ਨੇ। ਜੇ ਪਹਿਲੀ ਮੀਟਿੰਗ 'ਚ ਵਧੀਆ ਇੰਪ੍ਰੈਸ਼ਨ ਨਾ ਆਏ ਤਾਂ ਫਿਰ ਚੇਂਜ ਕਰ ਦਿਓ, ਕਿਸੇ ਹੋਰ ਵਕੀਲ ਦੀ ਚੋਣ ਕਰੋ। ਅਤੇ ਇੱਕ ਕਈ ਦੋਸਤ ਇਹ ਸੋਚਦੇ ਨੇ ਕਿ ਜਿਹੜੇ ਵੱਧ ਉਮਰ ਦੇ ਵਕੀਲ ਨੇ ਉਹੀ ਵਕੀਲ ਚੰਗੇ ਹੁੰਦੇ ਨੇ, ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਭਰਮ ਦੇ ਵਿੱਚ ਨਾ ਰਹੋ, ਕਿਉਂਕਿ ਕਈ ਇਹੋ ਜਿਹੇ ਵਕੀਲ ਵੀ ਹੁੰਦੇ ਨੇ ਜਿਹੜੇ ਪਹਿਲਾਂ ਸਰਵਿਸ ਦੇ ਵਿੱਚ ਹੁੰਦੇ ਨੇ, ਨੌਕਰੀ ਕਰਦੇ ਹੁੰਦੇ ਨੇ, ਜੋਬ ਕਰਦੇ ਹੁੰਦੇ ਨੇ, ਜਦੋਂ ਰਿਟਾਇਰ ਹੋ ਜਾਂਦੇ ਨੇ ਫਿਰ ਕੋਰਟ ਦੇ ਵਿੱਚ ਆਉਣਾ ਸਟਾਰਟ ਕਰ ਦਿੰਦੇ ਨੇ, ਪ੍ਰੈਕਟਿਸ ਕਰਨ ਲੱਗ ਜਾਂਦੇ ਨੇ। ਉਹ ਵੀ ਇੱਕ ਸ਼ੌਂਕੀਆ, ਕਿਉਂਕਿ ਉਹਨਾਂ ਨੇ ਪਹਿਲਾਂ ਕਾਨੂੰਨ ਦੀ ਪੜ੍ਹਾਈ ਕਰੀ ਹੋਈ ਹੁੰਦੀ ਹੈ, ਜਾਂ ਫਿਰ ਕਈ ਬਾਅਦ ਦੇ ਵਿੱਚ ਪੜ੍ਹਾਈ ਕਰ ਲੈਂਦੇ ਨੇ, ਜਾਂ ਜਦੋਂ ਜੋਬ ਕਰਦੇ ਹੁੰਦੇ ਨੇ ਉਦੋਂ ਪੜ੍ਹਾਈ ਕਰ ਲੈਂਦੇ ਨੇ। ਫਿਰ ਘਰ ਦੇ ਵਿੱਚ ਬੈਠਣ ਦੀ ਬਜਾਏ ਉਹ ਸੋਚਦੇ ਨੇ ਕਿ ਚਲੋ ਕੋਰਟ ਦੇ ਵਿੱਚ ਪ੍ਰੈਕਟਿਸ ਕਰ ਲੈਂਦੇ ਹਾਂ, ਟਾਈਮ ਵੀ ਪਾਸ ਹੋ ਜੂ, ਪੈਸੇ ਦੀ ਉਹਨਾਂ ਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ। ਇਸੇ ਕਰਕੇ ਤੁਸੀਂ ਇਸ ਭੁਲੇਖੇ ਦੇ ਵਿੱਚ ਨਹੀਂ ਰਹਿਣਾ। ਕਈ ਵਾਰੀ ਜਿਹੜੇ ਯੰਗ ਐਡਵੋਕੇਟਸ ਨੇ, ਨਵੇਂ ਮੁੰਡੇ ਨੇ ਜਾਂ ਨਵੀਆਂ ਕੁੜੀਆਂ ਨੇ ਜਿਹੜੀਆਂ ਵਕੀਲ ਨੇ, ਉਹ ਵੀ ਤੁਹਾਡੇ ਕੇਸ ਦੀ ਚੰਗੀ ਤਰ੍ਹਾਂ ਪੈਰਵਾਈ ਕਰ ਸਕਦੇ ਨੇ ਜਿਹੜੇ ਨਵੇਂ ਵਕੀਲ ਨੇ। ਅਤੇ ਇਸੇ ਕਰਕੇ ਤੁਸੀਂ ਇਹ ਦੇਖਣਾ ਹੈ ਕਿ ਵਕੀਲ ਦਾ ਜਿਹੜਾ Experience ਹੈ ਉਹ ਮੈਟਰ ਕਰਦਾ ਹੈ। ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਮੈਟਰ ਕਰਦੀਆਂ ਨੇ, ਸਿਰਫ ਏਜ ਦੇ ਪੱਖ ਤੋਂ ਵਕੀਲ ਨੂੰ ਨਹੀਂ ਦੇਖਣਾ। ਹਾਂ, ਕਈ ਵਕੀਲ ਪੁਰਾਣੇ ਹੁੰਦੇ ਨੇ, ਕਈਆਂ ਨੂੰ ਵੱਡਾ ਤਜਰਬਾ ਹੁੰਦਾ, ਬਹੁਤ ਸਾਲਾਂ ਦਾ ਤਜਰਬਾ ਹੁੰਦਾ ਹੈਗਾ, ਮੈਟਰ ਕਰਦਾ। ਪਰ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਇਸ ਚੱਕਰ ਦੇ ਵਿੱਚ ਨਹੀਂ ਰਹਿਣਾ ਕਿ ਉਮਰ ਦੇ ਵਿੱਚ ਵੱਡਾ ਹੈ। ਅਤੇ ਇਸੇ ਕਰਕੇ ਜਿਹੜਾ ਇਹ Experience ਹੁੰਦਾ, ਤਜਰਬਾ ਹੁੰਦਾ, ਇਹ ਕੋਰਟ ਦੀ ਕਰੰਸੀ ਹੁੰਦੀ ਹੈ। ਕੋਰਟ ਵਿੱਚ ਤਜਰਬਾ ਜਿਹੜਾ ਉਹ ਪੈਸੇ ਨਾਲ ਨਹੀਂ ਮਿਲਦਾ, ਇਹ ਸਾਲਾਂ ਦੀ ਮਿਹਨਤ ਦੇ ਨਾਲ, ਸੈਂਕੜੇ ਕੇਸਾਂ ਦੀ ਦਲੀਲ ਦੇ ਨਾਲ, ਬਹੁਤ ਸਾਰੇ ਕਾਨੂੰਨ ਪੜ੍ਹਨ ਦੇ ਨਾਲ ਅਤੇ ਜੱਜ ਸਾਹਮਣੇ ਖੜ੍ਹੇ ਹੋਣ ਦੀ ਹਿੰਮਤ ਦੇ ਨਾਲ ਆਉਂਦਾ ਹੈ। ਵਕੀਲ ਦਾ ਤਜਰਬਾ ਉਸ ਦੀ ਲੁੱਕ ਤੋਂ ਪਤਾ ਨਹੀਂ ਲੱਗਦਾ ਕਿ ਉਸਨੇ ਜੀ ਵਧੀਆ ਕੱਪੜੇ ਪਾਏ ਹੋਏ ਨੇ, ਮਹਿੰਗਾ ਫੋਨ ਹੈ, ਮਹਿੰਗੀ ਘੜੀ ਹੈ, ਮਹਿੰਗੀ ਗੱਡੀ ਹੈ ਜਾਂ ਵੱਡਾ ਘਰ ਹੈ, ਉਹਦਾ ਸਟੇਟਸ ਦੇਖ ਕੇ। ਪਰ ਕਾਫੀ ਹੱਦ ਤੱਕ ਉਸ ਦੇ ਕਮਰੇ ਦੀਆਂ ਜਿਹੜੀਆਂ ਫਾਈਲਾਂ ਹੁੰਦੀਆਂ ਨੇ, ਉਸ ਦੇ ਦਫ਼ਤਰ ਦੀਆਂ ਜਿਹੜੀਆਂ ਫਾਈਲਾਂ ਹੁੰਦੀਆਂ ਨੇ, ਜਾਂ ਫਿਰ ਪੇਸ਼ੀਆਂ ਵਗੈਰਾ ਹੁੰਦੀਆਂ ਨੇ, ਉਹਦੀ ਡਾਇਰੀ ਹੁੰਦੀ ਹੈ, ਉਸ ਤੋਂ ਕੁਝ ਹੱਦ ਤੱਕ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਵਕੀਲ ਦੀ ਪ੍ਰੈਕਟਿਸ ਦੇ ਜਿਹੜੇ ਸਾਲ ਹੁੰਦੇ ਨੇ ਉਹ ਵੀ ਮੈਟਰ ਕਰਦੇ ਨੇ। ਉਹ ਕਿੰਨੇ ਸਮੇਂ ਤੋਂ ਕਿਸ ਤਰ੍ਹਾਂ ਦੇ ਕੇਸ ਲੜ ਰਿਹਾ ਹੈਗਾ, ਕੀ ਉਸਨੇ ਤੁਹਾਡੇ ਵਰਗੇ ਜਿਹੜੇ ਕੇਸ ਨੇਗੇ, ਜਿਵੇਂ ਤੁਹਾਡਾ ਕੇਸ ਹੈ, ਉਸ ਤਰ੍ਹਾਂ ਦੇ ਕੇਸ ਪਹਿਲਾਂ ਕੀਤੇ ਨੇ ਜਾਂ ਨਹੀਂ। ਅਤੇ ਫਿਰ ਤੁਸੀਂ ਜਿੱਤ ਦਾ ਰਿਕਾਰਡ ਆ ਜਿਹੜਾ ਉਹ ਵੀ ਦੇਖਣਾ, ਉਹ ਤੁਸੀਂ ਔਨਲਾਈਨ ਦੇਖ ਸਕਦੇ ਹੋਗੇ, ਉਸ ਦਾ ਪੀ ਨੰਬਰ ਭਰ ਕੇ ਦੇਖ ਸਕਦੇ ਹੋਗੇ, ਕਿਉਂਕਿ ਹਰ ਇੱਕ ਵਕੀਲ ਦਾ ਇੱਕ ਇਨਰੋਲਮੈਂਟ ਨੰਬਰ ਹੁੰਦਾ। ਜਿਵੇਂ ਪੀ ਪੰਜਾਬ ਦੇ ਵਿੱਚ ਜਿਹੜੇ ਵਕੀਲ ਨੇ ਉਹ ਪੀ ਤੋਂ ਸਟਾਰਟ ਹੁੰਦੇ ਨੇ, ਜਿਹੜੇ ਦਿੱਲੀ ਦੇ ਨੇ ਡੀ ਤੋਂ ਸਟਾਰਟ ਹੁੰਦੇ ਨੇ, ਜਿਹੜੇ ਹਰਿਆਣੇ ਦੇ ਨੇ ਉਹ ਪੀ ਐਚ, ਇੱਦਾਂ ਕਰਕੇ, ਠੀਕ ਹੈ ਜੀ। ਹੁਣ ਪੀ ਐਚ ਤੋਂ ਸਟਾਰਟ ਹੁੰਦੇ ਨੇ, ਪਹਿਲਾਂ ਪੀ ਤੋਂ ਸੀਗੇ Punjab ਹਰਿਆਣਾ, ਅਤੇ ਜੇ ਮਹਾਰਾਸ਼ਟਰਾ ਦਾ ਉਹ ਐਮ ਤੋਂ। ਉਹਨਾਂ ਦਾ ਮੇਰੇ ਕਹਿਣ ਤੋਂ ਭਾਵ ਇੱਕ ਇਨਰੋਲਮੈਂਟ ਨੰਬਰ ਹੁੰਦਾ, ਉਹ ਤੁਸੀਂ ਕੋਰਟ ਦੀ ਵੈਬਸਾਈਟ ਦੇ ਵਿੱਚ ਜਾ ਕੇ ਉੱਥੇ ਪੀ ਨੰਬਰ ਭਰ ਕੇ ਉਹਨਾਂ ਦੇ ਕੇਸ ਦਾ ਰਿਕਾਰਡ ਕੱਢ ਸਕਦੇ ਹੋ, ਦੇਖ ਸਕਦੇ ਹੋ। ਫਿਰ ਤੁਸੀਂ ਇਹ ਵੀ ਦੇਖਣਾ ਕਿ ਕਿੰਨੇ ਕੁ ਕੇਸ ਡਿਸਮਿਸ ਨੇ, ਕਿੰਨੇ ਕੁ ਅਲਾਊਡ ਹੋਏ ਨੇ, ਉਹਦੇ ਪੱਖ 'ਚ ਹੋਏ ਨੇ। ਫਿਰ ਆਰਡਰ ਵੀ ਤੁਸੀਂ ਓਪਨ ਕਰਕੇ ਦੇਖ ਸਕਦੇ ਹੋ ਕਿ ਉਹ ਵਕੀਲ ਹੀ ਹਾਜ਼ਰ ਹੋਇਆ ਸੀ ਜਾਂ ਕੋਈ ਹੋਰ ਸੀਗਾ। ਹੋਰ ਵੀ ਬਹੁਤ ਸਾਰੀਆਂ ਗੱਲਾਂ।
ਇਹ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਕੇਸ ਉਹ ਕਰਦਾ ਹੈਗਾ ਕੋਰਟ ਦੇ ਵਿੱਚ, ਕ੍ਰਿਮੀਨਲ ਨੇ ਜਾਂ ਸਿਵਲ ਨੇ, ਕੀ ਹੈ, ਇਹ ਵੀ ਮੈਟਰ ਕਰਦਾ ਹੈ। ਪੀ ਨੰਬਰ ਤੁਸੀਂ ਉਸ ਕੋਰਟ ਦੀ ਡਾਇਰੈਕਟਰੀ ਦੇ ਵਿੱਚੋਂ ਦੇਖ ਸਕਦੇ ਹੋ ਜਾਂ ਵੈਸੇ ਵੀ ਤੁਸੀਂ ਕੋਰਟ ਦੇ ਵਿੱਚੋਂ ਪਤਾ ਕਰ ਸਕਦੇ ਹੋਗੇ। ਅਤੇ ਇੱਕ ਹੋਰ ਪੁਆਇੰਟ ਕਿ ਜਿਹੜੇ ਵਕੀਲ ਨੇ ਉਹ ਵੀ ਤਿੰਨ ਤਰ੍ਹਾਂ ਦੇ ਹੁੰਦੇ ਨੇ। ਸ਼ਾਇਦ ਬਹੁਤਿਆਂ ਨੂੰ ਨਾ ਪਤਾ ਹੋਵੇ, ਜ਼ਿਆਦਾਤਰ ਵਕੀਲ ਵੀ ਇਹ ਕਹਿੰਦੇ ਨੇ ਕਿ ਵਕੀਲ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਜਿਹੜੇ ਜੂਨੀਅਰ ਵਕੀਲ ਹੁੰਦੇ ਨੇ, ਪਰ ਕਾਨੂੰਨ ਦੇ ਵਿੱਚ ਨਹੀਂ ਲਿਖਿਆ ਹੋਇਆ ਜੂਨੀਅਰ ਐਡਵੋਕੇਟਸ ਲਿਖਿਆ ਹੋਇਆ, ਅਦਰ ਐਡਵੋਕੇਟਸ। ਇੱਕ ਸੀਨੀਅਰ ਵਕੀਲ ਹੁੰਦੇ ਨੇ, ਸੀਨੀਅਰ ਡੈਜ਼ੀਗਨੇਟ ਵਕੀਲ ਹੁੰਦੇ ਨੇ, ਜਿਨ੍ਹਾਂ ਦਾ ਕੋਰਟ ਹੁੰਦਾ ਉਹ ਵੱਖਰਾ ਹੁੰਦਾ ਜੱਜ ਦੀ ਤਰ੍ਹਾਂ। ਅਤੇ ਇੱਕ ਤੀਜੀ ਜਿਹੜੀ ਕਿਸਮ ਹੈ ਉਹ ਹੁੰਦੇ ਨੇ ਜਾਅਲੀ ਵਕੀਲ। ਕਈ ਜਾਅਲੀ ਵਕੀਲ ਵੀ ਨੇ। ਹਰ ਇੱਕ ਕੋਰਟ ਦੇ ਵਿੱਚ ਕੁਝ ਵਕੀਲ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਕੋਲੇ ਜਾਂ ਤਾਂ ਜਾਅਲੀ ਡਿਗਰੀ ਹੁੰਦੀ ਹੈ ਜਾਂ ਫਿਰ ਡਿਗਰੀ ਹੁੰਦੀ ਉਹ ਨਹੀਂ, ਡਰੈਸ ਪਾ ਲੈਂਦੇ ਨੇ, ਕਾਲਾ ਕੋਟ ਪਾ ਲੈਂਦੇ ਨੇ, ਇੱਥੋਂ ਤੱਕ ਕਿ ਬੈਂਡ ਵੀ ਲਗਾ ਲੈਂਦੇ ਨੇ, ਟਾਈ ਲਗਾ ਲੈਂਦੇ ਨੇ, ਸਾਰਾ ਕੁਛ ਵਕੀਲ ਦੀ ਤਰ੍ਹਾਂ। ਪਰ ਕਈ ਜਾਅਲੀ ਵਕੀਲ ਹੁੰਦੇ ਨੇ, ਉਹ ਗੱਪਾਂ ਵੀ ਬਹੁਤ ਮਾਰਦੇ ਨੇ, ਕਲਾਇੰਟ ਨੂੰ ਆਪਣੀਆਂ ਗੱਲਾਂ 'ਚ ਲੈ ਲੈਂਦੇ ਨੇ, ਪੈਸੇ ਲੈ ਲੈਂਦੇ ਨੇ, ਕਲਾਇੰਟ ਨੂੰ ਪਤਾ ਨਹੀਂ ਹੁੰਦਾ। ਕਈ ਕਲਾਇੰਟ ਵਿਚਾਰੇ ਭੋਲੇ ਹੁੰਦੇ ਨੇ, ਲੁੱਟ ਲੈਂਦੇ ਨੇ। ਫਿਰ ਲੁੱਟਣ ਤੋਂ ਬਾਅਦ ਕੇਸ ਦੀ ਸਹੀ ਪੈਰਵਾਈ ਨਹੀਂ ਕਰਦੇ। ਪੈਰਵਾਈ ਵੀ ਕੀ ਕਰਨੀ ਹੁੰਦੀ ਹੈ, ਕਿਉਂਕਿ ਹੁੰਦੇ ਜਾਅਲੀ ਨੇ। ਅਤੇ ਇਸੇ ਕਰਕੇ ਇਸ ਤਰ੍ਹਾਂ ਦੇ ਵਕੀਲਾਂ ਤੋਂ ਬਚ ਕੇ ਰਹਿਣਾ ਹੈ। ਕਈ ਵਕੀਲ ਕੀ ਕਰਦੇ ਨੇ, ਕੋਰਟ ਦੇ ਵਿੱਚ ਘੁੰਮਦੇ ਰਹਿੰਦੇ ਨੇ, ਧਿਆਨ ਰੱਖਦੇ ਨੇ ਕਿ ਕਿਹੜਾ ਕਲਾਇੰਟ ਆ ਕੋਈ ਨਵਾਂ ਆਇਆ, ਕਿਉਂਕਿ ਕਲਾਇੰਟ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਇਹ ਪਹਿਲੀ ਵਾਰ ਆਇਆ, ਤਾਂ ਫਿਰ ਉਹ ਡਾਇਰੈਕਟ ਕਲਾਇੰਟ ਨੂੰ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕਰਦੇ ਨੇ, ਪੁੱਛ ਲੈਂਦੇ ਨੇ, ਹਾਂਜੀ ਦੱਸੋ ਕੀ ਕੰਮ ਹੈ। ਕਲਾਇੰਟ ਉਹਨਾਂ ਦੀਆਂ ਗੱਲਾਂ 'ਚ ਆ ਜਾਂਦਾ, ਫਸ ਜਾਂਦਾ, ਫਿਰ ਉਹ ਲੁੱਟ ਲੈਂਦੇ ਨੇ। ਇਸ ਤਰ੍ਹਾਂ ਹੁੰਦਾ। ਕਈ ਪੂਰੀ ਡਰੈਸ ਨਹੀਂ ਪਹਿਨਦੇ, ਕਾਲੀ ਪੈਂਟ ਵਾਈਟ ਸ਼ਰਟ ਪਹਿਨ ਲੈਂਦੇ ਨੇ ਅਤੇ ਕਲਾਇੰਟ ਨੂੰ ਆਪਣੀਆਂ ਗੱਲਾਂ 'ਚ ਲੈ ਲੈਂਦੇ ਨੇ, ਵਕੀਲ ਦੱਸਦੇ ਨੇ ਆਪਣੇ ਆਪ ਨੂੰ। ਇਸ ਤਰ੍ਹਾਂ ਵੀ ਹੁੰਦਾ। ਅਤੇ ਜ਼ਿਆਦਾ ਡਿਟੇਲ 'ਚ ਨਾ ਜਾਂਦੇ ਹੋਏ, ਅਤੇ ਇੱਕ ਹੋਰ ਜਿਹੜੇ ਵਕੀਲ ਹੁੰਦੇ ਨੇ, ਕਈ ਜਿਹੜੇ ਪਹਿਲਾਂ ਕੋਰਟ ਦੇ ਵਿੱਚ ਮੁਨਸ਼ੀ ਹੁੰਦੇ ਨੇ, ਮੁਨਸ਼ੀ ਤੋਂ ਵਕੀਲ ਬਣ ਜਾਂਦੇ ਨੇ, ਠੀਕ ਹੈ ਜੀ। ਕੋਈ ਉਹ ਵੀ ਚੰਗੇ ਵਕੀਲ ਹੁੰਦੇ ਨੇ, ਕੋਈ ਸ਼ੱਕ ਨਹੀਂ। ਅਤੇ ਕਈ ਵਕੀਲ ਹੁੰਦੇ ਨੇ ਫਸਟ ਜਨਰੇਸ਼ਨ ਲਾਇਰ, ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਆਪਣੀ ਫੈਮਿਲੀ ਦੇ ਵਿੱਚ, ਪਰਿਵਾਰ ਦੇ ਵਿੱਚੋਂ ਪਹਿਲੀ ਵਾਰ ਜਿਹੜੇ ਵਕੀਲ ਬਣਦੇ ਨੇ। ਕਈ ਵਕੀਲ ਹੁੰਦੇ ਨੇ ਜਿਨ੍ਹਾਂ ਦੀ ਫੈਮਿਲੀ ਹੀ ਵਕੀਲਾਂ ਦੀ ਹੁੰਦੀ ਹੈ, ਜਿਨ੍ਹਾਂ ਦੇ ਫਾਦਰ ਸਾਹਿਬ, ਦਾਦਾ ਪੜਦਾਦਾ ਵਕੀਲ ਹੁੰਦੇ ਨੇ, ਇਸ ਤਰ੍ਹਾਂ ਦੇ ਵੀ ਕਈ ਹੁੰਦੇ ਨੇਗੇ। ਕਹਿਣ ਤੋਂ ਭਾਵ ਕਈ ਤਰ੍ਹਾਂ ਦੇ ਵਕੀਲ ਹੁੰਦੇ ਨੇ, ਇਹ ਵੀ ਸਾਰਾ ਕੁਝ ਮੈਟਰ ਕਰਦਾ। ਪਰ ਇਸ ਟੋਪਿਕ 'ਤੇ ਅਸੀਂ ਡਿਟੇਲ 'ਚ ਨਾ ਜਾਂਦੇ ਹੋਏ ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ, ਬਿਹਤਰ ਕਮਿਊਨੀਕੇਸ਼ਨ। ਚੰਗਾ ਵਕੀਲ ਹਮੇਸ਼ਾ ਕੇਸ ਦੀ ਸਥਿਤੀ ਸਾਫ਼ ਦੱਸਦਾ ਹੈ, ਕਾਨੂੰਨ ਦੀ ਭਾਸ਼ਾ ਨੂੰ ਜ਼ਿਆਦਾ ਗੁੰਝਲਦਾਰ ਕਰਕੇ ਨਹੀਂ ਦੱਸਦਾ, ਆਮ ਬੋਲੀ ਦੇ ਵਿੱਚ ਕਲਾਇੰਟ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਫਾਲਤੂ ਡਰਾਉਂਦਾ ਨਹੀਂ, ਧਮਕਾਉਂਦਾ ਨਹੀਂ ਕਿ ਇੱਦਾਂ ਹੋ ਜੂ, ਇਹ ਹੋ ਜੂ, ਉਹ ਹੋ ਜੂ। ਅਤੇ ਹਰ ਇੱਕ ਡਾਕੂਮੈਂਟ ਦੀ ਜਿਹੜੀ ਕਾਪੀ ਹੈ ਉਹ ਕਲਾਇੰਟ ਨੂੰ ਦਿੰਦਾ ਹੈਗਾ। ਜੇ ਵਕੀਲ ਠੀਕ ਤਰੀਕੇ ਨਾਲ ਗੱਲ ਨਾ ਕਰੇ, ਨਾ ਬੋਲੇ, ਗੁੱਸੇ ਨਾਲ ਬੋਲੇ, ਰੋਹਬ ਝਾੜੇ, ਡਰਾਵੇ ਧਮਕਾਵੇ, ਕੁਝ ਕਲੀਅਰ ਨਾ ਕਰੇ, ਤਾਂ ਫਿਰ ਸਮਝ ਲਓ ਰੈੱਡ ਫਲੈਗ ਹੈ।
ਡਾਕੂਮੈਂਟ ਟਰਾਂਸਪੇਰੈਂਸੀ, ਅਤੇ ਜਿਵੇਂ ਕਹਿ ਲਈਏ ਕਿ ਉਹ ਹਰ ਇੱਕ ਡਰਾਫਟ ਦੀ ਜਾਂ ਰਿਪਲਾਈ ਦੀ, ਪਟੀਸ਼ਨ ਦੀ, ਕਿਸੇ ਵੀ ਡਾਕੂਮੈਂਟ ਦੀ ਜਿਹੜੀ ਕਾਪੀ ਆ ਉਹ ਕਲਾਇੰਟ ਨੂੰ ਦਿੰਦਾ, ਉਹ ਹੁੰਦਾ ਚੰਗਾ ਵਕੀਲ। ਜੇ ਵਕੀਲ ਇਹ ਕਹੇ ਤੈਨੂੰ ਕੀ ਲੋੜ ਹੈ, ਮੈਂ ਦੇਖ ਲੂੰਗਾ, ਤੈਨੇ ਕੀ ਕਰਨਾ ਹੈਗਾ, ਮੈਂ ਆਪ ਹੀ ਸਮਝ ਲੂੰਗਾ, ਤਾਂ ਫਿਰ ਸਮਝੋ ਮਾਮਲਾ ਗੜਬੜ ਹੈ। ਕਲਾਇੰਟ ਦਾ ਹੱਕ ਹੁੰਦਾ ਹਰ ਕਾਗਜ਼ ਦੇਖਣ ਦਾ, ਕਾਪੀ ਲੈਣ ਦਾ। ਅਤੇ ਅੱਗੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਆਪਣਾ ਦਰਵਾਜ਼ਾ ਖੁੱਲ੍ਹਾ ਰੱਖੋ। ਵਕੀਲ ਕਦੇ ਵੀ ਲਾਈਫ ਟਾਈਮ ਬਾਈਂਡਿੰਗ ਨਹੀਂ ਹੈਗਾ। ਜੇ ਤੁਹਾਨੂੰ ਲੱਗੇ ਕਿ ਵਕੀਲ ਠੀਕ ਕੰਮ ਨਹੀਂ ਕਰ ਰਿਹਾ, ਕੋਰਟ ਵਿੱਚ ਹੋਰ ਸੈਂਕੜੇ ਵਕੀਲ ਨੇ, ਹਜ਼ਾਰਾਂ ਵਕੀਲ ਨੇ, ਕੋਈ ਹੋਰ ਚੰਗਾ ਵਕੀਲ ਕੀਤਾ ਜਾ ਸਕਦਾ ਹੈ। ਤੁਹਾਡਾ ਕੇਸ ਹੈ, ਤੁਹਾਡਾ ਫਿਊਚਰ ਹੈ, ਤੁਹਾਡੀ ਚੁਆਇਸ ਹੈ। ਅਤੇ ਫੀਸ ਦੇ ਬਾਰੇ 'ਚ ਜਿਹੜਾ ਅਗਲਾ ਪੁਆਇੰਟ ਹੈ, ਜਿਹੜਾ ਫੀਸ ਸਟਰਕਚਰ ਹੈ ਉਹ ਸਪਸ਼ਟ ਹੋਣਾ ਚਾਹੀਦਾ, ਕਲੀਅਰ ਹੋਣਾ ਚਾਹੀਦਾ। ਕਈ ਵਕੀਲ ਕੀ ਕਰਦੇ ਨੇ, ਘੱਟ ਪੈਸਿਆਂ ਦੇ ਵਿੱਚ, ਘੱਟ ਫੀਸ ਦੇ ਵਿੱਚ ਗੱਲ ਕਰਕੇ ਦੁਬਾਰਾ ਫਿਰ ਆਨੇ ਬਹਾਨੇ ਲਾ ਕੇ ਹੋਰ ਫੀਸ ਘਟਾਉਣ ਦੀ ਕੋਸ਼ਿਸ਼ ਕਰਦੇ ਨੇਗੇ। ਫੀਸ ਦੇ ਬਾਰੇ 'ਚ ਕਲੀਅਰ ਗੱਲ ਹੋਣੀ ਚਾਹੀਦੀ ਹੈ, ਕਿੰਨੀ ਫੀਸ ਲੱਗੂਗੀ, ਐਡਵਾਂਸ ਕਿੰਨਾ ਦੇਣਾ, ਬਾਅਦ 'ਚ ਕਿੰਨਾ ਦੇਣਾ, ਕਿਹੜੀ ਸਟੇਜ 'ਤੇ ਦੇਣਾ, ਹਿਡਨ ਚਾਰਜਸ ਕੀ ਨੇ, ਕੋਈ ਹੋਰ ਕਿਸੇ ਤਰ੍ਹਾਂ ਦੇ ਛੁਪੇ ਹੋਏ ਖਰਚੇ ਤਾਂ ਨਹੀਂ, ਕੋਈ ਪੇਪਰਾਂ ਦੇ ਖਰਚੇ, ਕੋਰਟ ਫੀਸ, ਕੋਈ ਹੋਰ ਕਿਸੇ ਤਰ੍ਹਾਂ ਦਾ ਖਰਚ ਹੋਵੇ। ਜਿਹੜਾ ਵਕੀਲ ਫੀਸ ਦੇ ਬਾਰੇ 'ਚ ਸਪਸ਼ਟ ਗੱਲ ਨਾ ਕਰੇ ਤਾਂ ਉਸ ਤੋਂ ਬਚਣਾ ਹੈਗਾ। ਅਤੇ ਅਗਲਾ ਪੁਆਇੰਟ ਕਿ ਕਈ ਵਕੀਲ ਨਾਮੀ ਵਕੀਲ ਹੁੰਦੇ ਨੇ ਜਿਹੜੇ ਕੋਰਟ ਦੇ ਵਿੱਚ ਜਿਨ੍ਹਾਂ ਦਾ ਨਾਮ ਚੱਲਦਾ ਹੈਗਾ। ਕੋਈ ਸ਼ੱਕ ਨਹੀਂ ਕਿ ਜਿਹੜੇ ਨਾਮੀ ਵਕੀਲ ਨੇ ਉਹਨਾਂ ਕੋਲੇ ਕੰਮ ਚੰਗਾ ਹੁੰਦਾ, ਉਹਨਾਂ ਦਾ ਤਜਰਬਾ ਚੰਗਾ ਹੁੰਦਾ, ਉਹਨਾਂ ਦੀ ਨੌਲੇਜ ਚੰਗੀ ਹੁੰਦੀ ਹੈ, ਉਹਨਾਂ ਦੀ ਫੇਸ ਵੈਲਿਊ ਚੰਗੀ ਹੁੰਦੀ ਹੈ ਕੋਰਟ ਦੇ ਵਿੱਚ। ਕਹਿਣ ਤੋਂ ਭਾਵ ਉਹ ਚੰਗੇ ਵਕੀਲ ਹੁੰਦੇ ਨੇ। ਪਰ ਫਿਰ ਵੀ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜੇ ਤੁਸੀਂ ਕਿਸੇ ਨਾਮੀ ਵਕੀਲ ਨੂੰ, ਚੰਗੇ ਵਕੀਲ ਨੂੰ ਘੱਟ ਪੈਸਿਆਂ ਦੇ ਵਿੱਚ ਕਰ ਰਹੇ ਹੋਗੇ ਤਾਂ ਕਈ ਵਾਰੀ ਕੀ ਹੁੰਦਾ ਹੈ, ਜਿਹੜੇ ਨਾਮੀ ਵਕੀਲ ਨੇ ਉਹ ਕੇਸ ਆਪਣੇ ਜੂਨੀਅਰ ਨੂੰ ਦੇ ਦਿੰਦੇ ਨੇਗੇ ਜਾਂ ਫਿਰ ਉਹ ਜੂਨੀਅਰ ਨੂੰ ਹੀ ਤਰੀਕ 'ਤੇ ਭੇਜਦੇ ਰਹਿੰਦੇ ਨੇਗੇ ਅਤੇ ਫਿਰ ਜੂਨੀਅਰ ਕੇਸ ਹੈਂਡਲ ਕਰਦਾ ਤਾਂ ਫਿਰ ਵੀ ਕਿਤੇ ਨਾ ਕਿਤੇ ਲੋਸ ਹੋ ਸਕਦਾ ਹੈਗਾ। ਇਸ ਗੱਲ ਦਾ ਵੀ ਧਿਆਨ ਰੱਖਣਾ ਹੈਗਾ। ਅਤੇ ਇੱਕ ਕਈ ਵਕੀਲ ਕੀ ਕਰਦੇ ਨੇ, ਕਈ ਵਕੀਲ ਜ਼ਿਆਦਾ ਗੱਪਾਂ ਮਾਰ ਦਿੰਦੇ ਨੇ ਪੈਸੇ ਦੇ ਲਾਲਚ ਦੇ ਵਿੱਚ ਕਿ ਸਾਡੀ ਜੀ ਫਲਾਣੇ ਜੱਜ ਨਾਲ ਸਿੱਧੀ ਗੱਲ ਹੈ, ਸਾਡਾ ਜੱਜਾਂ ਦੇ ਨਾਲ ਲਿੰਕ ਹੈ, ਅਸੀਂ ਟੇਢੇ ਵਿੰਗੇ ਤਰੀਕੇ ਨਾਲ ਤੁਹਾਡਾ ਕੰਮ ਕਰਾ ਦਿਆਂਗੇ। ਕਈ ਕਹਿ ਦਿੰਦੇ ਨੇ ਸਾਡਾ ਤਾਇਆ ਜੱਜ ਹੈ, ਚਾਚਾ ਜੱਜ ਹੈ, ਸਾਡਾ ਫਲਾਣਾ ਜੱਜ ਹੈ, ਝੂਠ ਬੋਲਦੇ ਰਹਿੰਦੇ ਨੇਗੇ। ਕਈ ਜੱਜਾਂ ਦੇ ਨਾਮ 'ਤੇ ਰਿਸ਼ਵਤ ਵੀ ਲੈ ਲੈਂਦੇ ਨੇ, ਪੈਸੇ ਵੀ ਲੈ ਲੈਂਦੇ ਨੇ। ਇਸ ਤਰ੍ਹਾਂ ਦੇ ਵਕੀਲਾਂ ਤੋਂ ਬਚ ਕੇ ਰਹਿਣਾ ਹੈ। ਅਤੇ ਅਗਲੇ ਪੁਆਇੰਟ 'ਤੇ ਚੱਲਦੇ ਹਾਂ, ਐਡਵਾਈਜ਼ ਬਾਏ ਨੋਨ ਪਰਸਨ। ਜੇ ਕੋਈ ਜਾਣ ਪਹਿਚਾਣ ਦਾ ਤੁਹਾਡਾ ਤੁਹਾਨੂੰ ਸਲਾਹ ਦਿੰਦਾ ਵਕੀਲ ਕਰਨ ਦੀ, ਕਿਸੇ ਦਾ ਕੋਈ ਪਹਿਲਾਂ ਕੇਸ ਕੀਤਾ ਹੁੰਦਾ ਕਿਸੇ ਵਕੀਲ ਨੇ, ਤਾਂ ਉਸ ਵਕੀਲ ਕੋਲੇ ਵੀ ਤੁਸੀਂ ਜਾ ਸਕਦੇ ਹੋ, ਕਿਉਂਕਿ ਤੁਹਾਡੇ ਜਾਣਕਾਰ ਨੇ ਪਹਿਲਾਂ ਉਹਦੇ ਨਾਲ ਵਰਤਿਆ ਹੁੰਦਾ ਹੈਗਾ, ਉਹਨੂੰ ਪਤਾ ਹੁੰਦਾ ਹੈਗਾ ਕਿ ਕਿਸ ਤਰ੍ਹਾਂ ਦਾ ਵਕੀਲ ਹੈਗਾ। ਕਲਾਇੰਟ ਹੁੰਦੇ ਨੇ ਜਿਹੜੇ, ਉਹਨਾਂ ਤੋਂ ਵੀ ਤੁਸੀਂ ਰਿਵਿਊ ਲੈ ਸਕਦੇ ਹੋਗੇ, ਵਕੀਲ ਦੇ ਬਾਰੇ 'ਚ ਪਤਾ ਕਰ ਸਕਦੇ ਹੋਗੇ। ਜਿਹੜੇ ਵਕੀਲ ਲੋਕਾਂ ਦੇ ਭਰੋਸੇਯੋਗ ਜਾਣੇ ਜਾਂਦੇ ਨੇਗੇ, ਉਹ ਕਲਾਇੰਟ ਦੱਸਦੇ ਨੇ ਕਿ ਚੰਗਾ ਵਕੀਲ ਹੈ, ਇਮਾਨਦਾਰ ਹੈ, ਇਮੇਜ ਸਾਫ਼ ਹੈ ਅਤੇ ਸੱਚਾਈ ਨਾਲ ਕੰਮ ਕਰਦਾ ਹੈ। ਠੀਕ ਹੈ ਜੀ। ਇਸ ਤਰ੍ਹਾਂ ਮਤਲਬ ਜਿਹੜੇ ਚੰਗੇ ਵਕੀਲ ਨੇਗੇ ਉਹਨਾਂ ਦੇ ਬਾਰੇ 'ਚ ਕਲਾਇੰਟ ਜ਼ਿਆਦਾਤਰ ਚੰਗਾ ਹੀ ਬੋਲਦੇ ਹੁੰਦੇ ਨੇ। ਕਈ ਕਲਾਇੰਟ ਵਕੀਲ ਤੋਂ ਨਾਰਾਜ਼ ਹੁੰਦੇ ਨੇ ਕਿ ਸਾਡੇ ਕੇਸ ਦੀ ਚੰਗੀ ਤਰ੍ਹਾਂ ਪੈਰਵਾਈ ਨਹੀਂ ਕੀਤੀ ਜੀ। ਇਸ ਤਰ੍ਹਾਂ ਪਤਾ ਕੀਤਾ ਜਾ ਸਕਦਾ ਕਲਾਇੰਟਾਂ ਤੋਂ। ਅਤੇ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਤੁਸੀਂ ਕਿਸੇ ਵਕੀਲ ਨੂੰ ਮਿਲਣਾ ਤਾਂ ਤੁਸੀਂ ਵੀ ਆਪਣੀ ਨੌਲੇਜ ਥੋੜ੍ਹੀ ਜਿਹੀ ਦਿਖਾਉਣੀ ਹੈ। ਇਹ ਨਾ ਹੋਵੇ ਕਿ ਵਕੀਲ ਨੂੰ ਕਿ ਇਹ ਤਾਂ ਐਵੇਂ ਹੀ ਆ ਜੀ, ਬਸ ਇਹਨੂੰ ਤਾਂ ਕੁਛ ਪਤਾ ਹੀ ਨਹੀਂ, ਭੋਲਾ ਭਾਲਾ ਹੈ। ਅਤੇ ਤੁਸੀਂ ਵੀ ਥੋੜ੍ਹਾ ਜਿਹਾ ਚੁਸਤੀ ਦਿਖਾਉਣੀ ਹੈਗੀ ਤਾਂ ਜੋ ਵਕੀਲ ਵੀ ਐਕਟਿਵ ਰਹੇ, ਚੁਕੰਨਾ ਰਹੇ ਕਿ ਸਾਡਾ ਕਲਾਇੰਟ ਜਾਗਦਾ ਹੈ, ਉਹਨੂੰ ਵੀ ਨੌਲੇਜ ਹੈਗੀ ਹੈ। ਠੀਕ ਹੈ ਜੀ। ਜੇ ਉਹ ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇੱਦਾਂ ਦੀ ਕਮੀ ਪੇਸ਼ੀ ਛੱਡਦਾ ਤਾਂ ਉਹਨੂੰ ਇਹ ਹੋਵੇ ਕਿ ਵਕੀ ਕਲਾਇੰਟ ਨੂੰ ਪਤਾ ਲੱਗ ਜੂਗਾ। ਅਤੇ ਬਿਨਾਂ ਕਿਸੇ ਦੇਰੀ ਤੋਂ ਅਗਲੇ ਪੁਆਇੰਟ 'ਤੇ ਜੇ ਗੱਲ ਕਰੀਏ ਸਟੇਟਸ ਦੀ, ਕਈ ਵਕੀਲ ਸ਼ੋਅ ਆਫ ਕਰਦੇ ਨੇ, ਦਿਖਾਵਾ ਕਰਦੇ ਨੇ। ਜਿਵੇਂ ਕਿ ਕਹਿ ਲਈਏ ਕਈ ਵਕੀਲਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਵੱਡੀ ਕਾਰ ਲੈ ਲਈਏ, ਵੱਡਾ ਦਫ਼ਤਰ ਬਣਾ ਲਈਏ, ਜ਼ਿਆਦਾ ਕਿਤਾਬਾਂ ਰੱਖ ਲਈਏ, ਮਹਿੰਗਾ ਫੋਨ ਲੈ ਲਈਏ, ਵਧੀਆ ਘੜੀ, ਵਧੀਆ ਡਰੈਸ, ਸਾਰਾ ਕੁਝ ਵਧੀਆ। ਇਸ ਚੀਜ਼ ਤੋਂ ਵੀ ਕਦੇ ਇਹ ਨਹੀਂ ਸਮਝਣਾ ਕਿ ਇਹ ਵਕੀਲ ਬਾਹਲਾ ਹੀ ਜ਼ਿਆਦਾ ਚੰਗਾ ਹੈ। ਕਈ ਸ਼ੋਅ ਆਫ ਕਰਦੇ ਨੇ, ਸਟੇਟਸ ਨੂੰ ਵਧਾ ਚੜ੍ਹਾ ਕੇ ਦਿਖਾਉਣ ਦੀ ਗੱਲ ਕਰਦੇ ਨੇ। ਸਟੇਟਸ ਅਤੇ ਨੌਲੇਜ, Experience, ਤਜਰਬਾ, ਇਹ ਸਾਰਾ ਕੁਝ ਵੱਖਰਾ ਹੈਗਾ। ਕਈਆਂ ਕੋਲੇ ਪੈਸਾ ਚੰਗਾ ਹੁੰਦਾ, ਉਹ ਪੈਸਾ ਲਾਉਂਦੇ ਰਹਿੰਦੇ ਨੇ, ਦਫ਼ਤਰ ਨੂੰ ਵਧਾਉਂਦੇ ਰਹਿੰਦੇ ਨੇ, ਮਹਿੰਗੀ ਗੱਡੀ ਲੈ ਲੈਂਦੇ ਨੇ। ਜ਼ਰੂਰੀ ਨਹੀਂ ਕਿ ਉਹਨਾਂ ਨੂੰ ਜ਼ਿਆਦਾ ਨੌਲੇਜ ਹੋਵੇ, ਇਹ ਵੀ ਧਿਆਨ 'ਚ ਰੱਖਿਓ ਗੱਲ। ਅਤੇ ਮੇਨ ਗੱਲ ਕਿ ਜਦੋਂ ਤੁਸੀਂ ਕੋਰਟ ਵਿਜ਼ਿਟ ਕਰੋ, ਜੇ ਤੁਸੀਂ ਕਦੇ ਵਕੀਲ ਕਰਨਾ ਹੈ ਤਾਂ ਤੁਸੀਂ ਕੀ ਦੇਖਣਾ ਹੈ, ਕੋਰਟ ਦੇ ਵਿੱਚ ਜਾ ਕੇ ਬੈਠਣਾ ਹੈ। ਜਦੋਂ ਬਹਿਸ ਹੁੰਦੀ ਹੈ ਜਾਂ ਕੋਈ ਵਕੀਲ ਗਵਾਹੀ ਕਰਾਉਂਦਾ ਹੈ, ਫਿਰ ਉਹਨੂੰ ਦੇਖਣਾ ਹੈ ਕਿ ਉਹ ਵਕੀਲ ਕਿਵੇਂ ਕਰ ਰਿਹਾ, ਕੀ ਕਰ ਰਿਹਾ, ਕਿਹੋ ਜਿਹਾ ਵਕੀਲ ਹੈ। ਤੁਹਾਨੂੰ ਉੱਥੋਂ ਹੀ ਪਤਾ ਲੱਗ ਜਾਂਦਾ ਕਿ ਵਕੀਲ ਕਿੰਨਾ ਕੁ ਚੰਗਾ ਹੈਗਾ। ਠੀਕ ਹੈ ਜੀ। ਬਹਿਸ ਦੇ ਟਾਈਮ ਤੋਂ ਹੀ ਕਾਫੀ ਕੁਝ ਪਤਾ ਚੱਲ ਜਾਂਦਾ ਹੈਗਾ। ਅਤੇ ਇੱਕ ਜਿਹੜਾ ਮੈਂ ਹੋਰ ਪੁਆਇੰਟ ਇੱਥੇ ਡਿਸਕਸ ਕਰਨਾ ਚਾਹੁੰਦਾ, ਉਹ ਹੈਗਾ ਸੋਸ਼ਲ ਮੀਡੀਆ। ਜਿਵੇਂ ਮੇਰੇ ਵਾਂਗੂ ਕਈ ਵਕੀਲ ਕਾਨੂੰਨ ਵਾਲੀਆਂ ਵੀਡੀਓਜ਼ ਰਿਕਾਰਡ ਕਰਕੇ ਸੋਸ਼ਲ ਮੀਡੀਆ 'ਤੇ ਅਪਲੋਡ ਕਰਦੇ ਨੇਗੇ। ਕੋਈ ਸ਼ੱਕ ਨਹੀਂ ਕਿ ਕਈ ਚੰਗੇ ਵਕੀਲ ਵੀ ਵੀਡੀਓਜ਼ ਬਣਾ ਕੇ ਅਪਲੋਡ ਕਰਦੇ ਨੇ, ਪਰ ਕਈ ਇਸ ਤਰ੍ਹਾਂ ਲੋਕਾਂ ਨੂੰ ਆਪਣੇ ਗੱਲਾਂ 'ਚ ਲੈ ਲੈਂਦੇ ਨੇ ਕਿ ਅਸੀਂ ਇੱਦਾਂ ਕਰ ਦਾਂਗੇ ਜੀ, ਸਾਡੇ ਕੋਲ ਆਓ, ਅਸੀਂ ਇਹ ਕੇਸ ਕਰਦੇ ਹਾਂ, ਉਹ ਕੇਸ ਕਰਦੇ ਹਾਂ। ਉਸ ਤਰ੍ਹਾਂ ਦੇ ਵਕੀਲਾਂ ਤੋਂ ਵੀ ਬਚ ਕੇ ਰਹਿਣਾ ਗਾ। ਤੁਸੀਂ ਸੋਸ਼ਲ ਮੀਡੀਆ 'ਤੇ ਜਦੋਂ ਵਕੀਲਾਂ ਨੂੰ ਦੇਖੋਗੇ, ਕਈ ਵਕੀਲ ਸ਼ੋਅ ਆਫ ਕਰਦੇ ਰਹਿੰਦੇ ਨੇ, ਵਧੀਆ ਵਧੀਆ ਫੋਟੋਆਂ ਬਣਾ ਕੇ ਪਾਉਂਦੇ ਨੇ। ਕਈ ਤਾਂ ਸਿੱਧਾ ਹੀ ਡਿਮਾਂਡ ਕਰਦੇ ਨੇ ਕਿ ਅਸੀਂ ਫਲਾਣਾ ਕੇਸ ਕਰਦੇ ਹਾਂ ਜੀ, ਸਾਡੇ ਕੋਲ ਆਓ, ਨੰਬਰ ਦਿੰਦੇ ਨੇ ਜਾਂ ਆਪ ਹੀ ਕਈ ਵਾਰੀ ਕਾਲਾਂ ਕਰਨ ਲੱਗ ਜਾਂਦੇ ਨੇ ਲੋਕਾਂ ਨੂੰ। ਇਸ ਤਰ੍ਹਾਂ ਦੇ ਵਕੀਲਾਂ ਤੋਂ ਵੀ ਬਚ ਕੇ ਰਹਿਣਾ ਗਾ। ਇਸ ਤਰ੍ਹਾਂ ਦੋਸਤੋ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦੇ ਬਾਰੇ 'ਚ ਤੁਸੀਂ ਦੇਖਣਾ ਗਾ। ਬਹੁਤ ਸਾਰੇ ਟਿਪਸ ਨੇ ਇਹ ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਇੱਕ ਚੰਗੇ ਵਕੀਲ ਦੀ ਚੋਣ ਕਰ ਸਕਦੇ ਹੋਗੇ। ਇੱਕ ਪੁਆਇੰਟ ਹੋਰ ਦੋਸਤੋ, ਜਿਹੜਾ ਕਿ ਮੈਨੂੰ ਯਾਦ ਆ ਗਿਆ, ਕਿ ਕੁਝ ਕੁ ਵਕੀਲ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਜਿਹੜੇ ਜਾਣ ਬੁੱਝ ਕੇ ਆਪਣੇ ਆਪ ਨੂੰ ਬਿਜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਸਾਡੇ ਕੋਲੇ ਬਹੁਤ ਜ਼ਿਆਦਾ ਕੰਮ ਹੈ, ਸਾਡੇ ਕੋਲੇ ਬਹੁਤ ਜ਼ਿਆਦਾ ਕੇਸ ਲੱਗੇ ਹੋਏ ਨੇ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਕਈ ਵਕੀਲ ਕੀ ਕਰਦੇ ਨੇ, ਕਹਿ ਦਿੰਦੇ ਨੇ ਕਲਾਇੰਟ ਨੂੰ ਕਿ ਤੂੰ ਵੇਟ ਕਰ, ਕਿਤੇ ਬਿਠਾ ਦਿੰਦੇ ਨੇ, ਵੇਟ ਕਰਾਉਂਦੇ ਰਹਿੰਦੇ ਨੇ, ਪਰ ਆਪ ਕਿਤੇ ਜਾ ਕੇ ਗੱਲਾਂ ਮਾਰਨ ਲੱਗ ਜਾਂਦੇ ਨੇ, ਬੈਠ ਜਾਂਦੇ ਨੇ, ਚਾਹ ਪੀਣ ਲੱਗ ਜਾਂਦੇ ਨੇ। ਪਰ ਜੇ ਕਲਾਇੰਟ ਦਾ ਫੋਨ ਆਉਂਦਾ, ਉਹਨੂੰ ਕਹਿ ਦਿੰਦੇ ਨੇ ਕਿ ਅਸੀਂ ਬਿਜੀ ਹਾਂ ਜੀ, ਕੋਰਟ ਦੇ ਵਿੱਚ ਹਾਂ, ਬਾਅਦ ਦੇ ਵਿੱਚ ਮਿਲਦੇ ਹਾਂ, ਬਾਅਦ ਦੇ ਵਿੱਚ ਆਉਂਦੇ ਹਾਂ। ਇਸ ਤਰ੍ਹਾਂ ਕਲਾਇੰਟ ਦਾ ਕਈ ਵਾਰੀ ਸਾਰਾ ਸਾਰਾ ਦਿਨ ਖਰਾਬ ਕਰਵਾ ਦਿੰਦੇ ਨੇ, ਪਰ ਉਹ ਬਿਜੀ ਨਹੀਂ ਹੁੰਦੇ। ਕਈ ਵਕੀਲ ਇਸ ਤਰ੍ਹਾਂ ਦੇ ਵੀ ਹੁੰਦੇ ਨੇ। ਦੋਸਤੋ, ਵੀਡੀਓ ਦੇ ਐਂਡ ਦੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਅਦਾਲਤਾਂ ਵੀ ਉਹਨਾਂ ਦੀ ਮਦਦ ਕਰ ਸਕਦੀਆਂ ਨੇ ਜਿਹੜੇ ਜਾਗਦੇ ਹੁੰਦੇ ਨੇ, ਅਦਾਲਤਾਂ ਉਹਨਾਂ ਦੀ ਮਦਦ ਨਹੀਂ ਕਰ ਸਕਦੀਆਂ ਜਿਹੜੇ ਸੁੱਤੇ ਪਏ ਰਹਿੰਦੇ ਨੇਗੇ। ਇਸੇ ਕਰਕੇ ਕਲਾਇੰਟ ਦੀ ਵੀ ਡਿਊਟੀ ਹੈ ਕਿ ਉਹ ਐਕਟਿਵ ਰਹੇ, ਚੁਕੰਨਾ ਰਹੇ, ਅਤੇ ਇਸ ਦੇ ਨਾਲ ਫਾਇਦਾ ਇਹ ਵੀ ਹੋਏਗਾ ਕਿ ਤੁਹਾਡਾ ਵਕੀਲ ਵੀ ਚੁਕੰਨਾ ਰਹੇਗਾ, ਸਹੀ ਪੈਰਵਾਈ ਕਰੂਗਾ ਕੇਸ ਦੀ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਤੁਹਾਨੂੰ ਪਸੰਦ ਆਈ ਹੋਵੇ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਅਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਕਿ ਵੀਡੀਓ ਦਾ ਤੁਹਾਨੂੰ ਫਾਇਦਾ ਹੋਇਆ ਜਾਂ ਨਹੀਂ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।